ਪਲ ਪਲ ਦੀ ਸਹੀ ਨਿਊਜ਼ ਅਪਡੇਟ ਵੇਖਣ ਲਈ ਸਾਡੇ ਨਵੇਂ news channel Prime Asia TV News ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।
Prime Asia TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ jatinder pannu ਜੀ ਖਬਰਾਂ ਤੇ ਚਰਚਾ ਕਰਨਗੇ। ਆਓ ਆਪਾਂ ਉਹਨਾਂ ਦਾ ਕਰਦੇ ਹਾਂ ਜੀ ਸਵਾਗਤ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਆਨੰਦਪ੍ਰੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਕੱਲ Punjab ਦੇ ਮੁੱਖ ਮੰਤਰੀ ਸਾਹਿਬ ਵੱਲੋਂ Punjab ਵਿਧਾਨ ਸਭਾ ਵਿਸ਼ੇਸ਼ ਇਜਲਾਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਬਾਰੇ ਟਿੱਪਣੀਆਂ ਕੀਤੀਆਂ ਗਈਆਂ, ਤਾਂ ਉਹਨਾਂ ਟਿੱਪਣੀਆਂ ਨੂੰ ਲੈ ਕੇ ਭਾਜਪਾਈ ਕਾਫੀ ਔਖੇ ਨੇ। ਇਹ ਪੂਰਾ ਮਾਮਲਾ ਕੀ ਹੈ ਜੀ?
ਦੇਖੋ, ਟਿੱਪਣੀ ਜਦੋਂ ਮੁੱਖ ਮੰਤਰੀ ਨੇ ਉੱਥੇ ਕੀਤੀ ਹੈ, ਮੈਂ ਵਿਧਾਨ ਸਭਾ ਦੇ ਸੈਸ਼ਨ ਵੇਖਣ ਵਾਸਤੇ ਬੜੇ ਚਿਰ ਬਾਅਦ ਉੱਥੇ ਗਿਆ ਸਾਂ ਤੇ ਮੈਂ ਗੈਲਰੀ 'ਚ ਬੈਠਾ, ਮੇਰੇ ਸਾਹਮਣੇ ਹੋਈਆਂ ਟਿੱਪਣੀਆਂ ਰਿਕਾਰਡ 'ਤੇ ਆ, ਸਾਰਿਆਂ ਨੂੰ ਪਤਾ। ਪਰ ਉਹ ਟਿੱਪਣੀਆਂ ਇਸ ਗੱਲ 'ਤੇ ਸੀ ਕਿ ਮੋਦੀ ਸਾਹਿਬ ਵਿਦੇਸ਼ ਦੌਰੇ ਬਹੁਤ ਕਰਦੇ। ਇਹਦੇ ਤੋਂ ਇੱਕ ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ ਸ਼ਾਇਦ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਬਾਰੇ ਇੱਕ ਕਿਤਾਬ ਰਿਲੀਜ਼ ਹੋਈ ਤੇ ਇਹ ਟਿੱਪਣੀਆਂ ਉਹਨਾਂ ਨੇ ਉਸ ਸਮਾਗਮ ਵਿੱਚ ਵੀ ਕੀਤੀਆਂ ਸੀ ਤੇ ਅਖਬਾਰਾਂ 'ਚ ਆ ਚੁੱਕੀਆਂ ਸੀ। ਇੱਥੇ ਹੁਣ ਉਹਨੇ ਦੁਬਾਰਾ ਕਰ ਦਿੱਤੀਆਂ। ਉਹਦਾ ਟਿੱਪਣੀ ਕਰਨ ਦਾ ਆਪਣਾ ਸਟਾਈਲ ਹੈ। ਥੋੜ੍ਹੇ ਜਿਹੇ ਲਾਈਟ ਮੂਡ 'ਚ ਹਾਸੇ ਠੱਠੇ 'ਚ ਉਹਨੇ ਟਿੱਪਣੀ ਕਰ ਦਿੱਤੀ, ਐਡੀ ਕੋਈ ਗੰਭੀਰ ਗੱਲ ਬਣਦੀ ਨਹੀਂ। ਗੰਭੀਰ ਗੱਲ ਇਸ ਕਰਕੇ ਨਹੀਂ ਬਣਦੀ ਕਿ ਜਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸੀ, ਉਦੋਂ ਇਹਦੇ ਨਾਲੋਂ 100 ਗੁਣਾ ਵੱਧ ਟਿੱਪਣੀਆਂ ਭਾਰਤੀ ਜਨਤਾ ਪਾਰਟੀ ਵਾਲੇ ਉਹਦੇ ਬਾਰੇ ਕਰਦੇ ਰਹੇ ਸੀ। ਕਿੰਨੀਆਂ ਕਰਦੇ ਹੁੰਦੇ ਸੀ। ਉਹਦੇ ਸਰਦਾਰ ਹੋਣ ਬਾਰੇ ਵੀ ਟਿੱਪਣੀਆਂ ਕੀਤੀਆਂ ਸੀ। ਇਹ ਚੇਤਾ ਕਰਨਾ ਚਾਹੀਦਾ ਕਿ ਇੱਕ ਵਾਰੀ ਕਿਸੇ ਨੇ 12 ਵਜੇ ਦੀ ਟਿੱਪਣੀ ਵੀ ਕੀਤੀ ਸੀ, ਉਹ ਕਿਉਂ ਕੀਤੀ ਸੀ? ਇਹ ਚੇਤਾ ਕਰਨਾ ਚਾਹੀਦਾ ਕਿ ਉਦੋਂ ਆਖਿਆ ਗਿਆ ਸੀ ਸਰਦਾਰ ਹੈ ਪਰ ਅਸਰਦਾਰ ਨਹੀਂ। ਇਹ ਟਿੱਪਣੀਆਂ ਉਦੋਂ ਵੀ ਕੀਤੀਆਂ ਗਈਆਂ ਕਿ ਇਹ ਵਿਦੇਸ਼ ਦੇ ਦੌਰੇ ਤੇ ਰਹਿੰਦੇ ਆ ਜੀ, ਇਹਨੂੰ ਦੇਸ਼ ਦੀ ਚਿੰਤਾ ਨਹੀਂ। ਇਹ ਵੀ ਆਖਿਆ ਗਿਆ ਕਿ ਰਬੜ ਦੀ ਸਟੈਂਪ ਹੈ, ਸਰਕਾਰ ਰਿਮੋਟ ਨਾਲ ਚੱਲਦੀ, ਸੋਨੀਆ ਗਾਂਧੀ ਤੇ ਉਹਦਾ ਪੁੱਤਰ ਚਲਾਉਂਦੇ ਆ। ਉਹਨੇ ਕਦੇ ਕਿਸੇ ਗੱਲ ਦਾ ਜਵਾਬ ਨਹੀਂ ਸੀ ਦਿੱਤਾ। ਉਹ ਇੱਕ ਵਾਰੀ ਪਾਰਲੀਮੈਂਟ ਦੇ ਵਿੱਚ ਉਹਨੇ ਸਿਰਫ ਇੰਨਾ ਆਖਿਆ ਸੀ, ਹਜ਼ਾਰੋਂ ਜਵਾਬੋਂ ਸੇ ਮੇਰੀ ਖਾਮੋਸ਼ੀ ਹੈ ਅੱਛੀ, ਨਾ ਜਾਣੇ ਕਿਤਨੇ ਸਵਾਲੋਂ ਕੀ ਆਬਰੂ ਰੱਖੇ। ਉਹਨੇ ਆਖਿਆ ਮੇਰੀ ਚੁੱਪ ਚੰਗੀ ਆ, ਤੁਹਾਡੇ ਪਤਾ ਨਹੀਂ ਕਿੰਨੇ ਸਵਾਲ ਆ, ਉਹਨਾਂ ਦੀ ਇੱਜ਼ਤ ਰਹਿ ਜਾਂਦੀ ਹੈ, ਜੇ ਕਦੇ ਮੈਂ ਮੂੰਹ ਖੋਲ੍ਹਤਾ ਤੁਸੀਂ ਨਾ ਖੁਲਵਾਓ, ਹਜ਼ਾਰੋਂ ਜਵਾਬੋਂ ਸੇ ਮੇਰੀ ਖਾਮੋਸ਼ੀ ਹੈ ਅੱਛੀ। ਇਹ ਬੜੇ ਫਿਰ ਭੜਕੇ ਸੀ, ਕਿਉਂਕਿ ਉਹਦੇ ਕੋਲ ਵੀ ਬਹੁਤ ਕੁਝ ਸੀ, ਕਹਿ ਸਕਦੇ ਸੀ। ਉਹਨੇ ਇੱਕ ਦੋ ਵਾਰੀ ਕੁਝ ਗੱਲਾਂ ਕੀਤੀਆਂ ਸੀ, ਬੜੇ ਭੜਕੇ ਸਨ। ਇਹ ਤਾਂ ਇੱਥੋਂ ਤੱਕ ਸੀ ਕਿ ਇਹਨਾਂ ਦੇ ਸੀਨੀਅਰ ਲੀਡਰ ਗਏ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਕੋਲ, ਉਹਨੂੰ ਜਾ ਕੇ ਇਹਨਾਂ ਨੇ ਮੈਮੋਰੰਡਮ ਦਿੱਤਾ। ਉਹਨੇ ਮੈਮੋਰੰਡਮ ਲਿਆ ਤੇ ਆਪਣੇ ਟੇਬਲ ਤੇ ਇੱਕ ਸਾਈਡ ਤੇ ਰੱਖ ਦਿੱਤਾ। ਰੱਖਣ ਦਾ ਮਤਲਬ ਹੁੰਦਾ ਕਿ ਮੈਂ ਆਪਣੇ ਕੋਲ ਰੱਖ ਲਿਆ, ਮੈਂ ਬਾਅਦ ਚ ਪੜ੍ਹਾਂਗਾ। ਹੋਰ ਉਹ ਕੀ ਕਰਦਾ, ਖੜੇ ਪੈਰ ਸ਼ੀਸ਼ੇ 'ਚ ਮੜਾ ਕੇ ਰੱਖ ਦਿੰਦਾ। ਇਹਨਾਂ ਨੇ ਇਸ ਗੱਲ ਤੇ ਟਿੱਪਣੀ ਕੀਤੀ ਕਿ ਅਸੀਂ ਉਹਨੂੰ ਮੈਮੋਰੰਡਮ ਦਿੱਤਾ ਤੇ ਉਹਨੇ ਮੈਮੋਰੰਡਮ ਪੜ੍ਹਿਆ ਨਹੀਂ, ਲੈ ਕੇ ਤੇ ਪਰੇ ਰੱਖਦਾ, ਸਾਡੇ ਮੈਮੋਰੰਡਮ ਦੀ ਕਦਰ ਨਹੀਂ ਪਾਈ। ਇੱਥੇ ਕਿੰਨੇ ਕੁ ਲੋਕ ਆ ਜਿਨ੍ਹਾਂ ਨੂੰ ਮੈਮੋਰੰਡਮ ਦਿੱਤਾ ਜਾਵੇ ਤੇ ਖੜੇ ਪੈਰ ਪੜ੍ਹਦੇ ਆ? ਮੈਮੋਰੰਡਮ ਕੋਈ ਇੱਕ ਸਫ਼ੇ ਦਾ ਲਿਖਦਾ, ਕੋਈ ਇੱਕ ਪੈਰੇ ਦਾ ਲਿਖਦਾ, ਕੋਈ ਪੰਜਾਂ ਸਫ਼ਿਆਂ ਦਾ ਲਿਖ ਦਿੰਦਾ। ਇਹ ਵੇਖਿਆ ਜਾਵੇ ਕਿੱਡਾ ਕੁ ਮੈਮੋਰੰਡਮ ਉਹ ਪੜ੍ਹ ਸਕਦਾ ਉਸ ਵਕਤ ਕਿ ਨਹੀਂ ਪੜ੍ਹ ਸਕਦਾ। ਇਹ ਤੇ ਉਹਦੀਆਂ ਇਹ ਵੀ ਟਿੱਪਣੀਆਂ ਕਰਦੇ ਰਹੇ। ਜਦੋਂ ਉਹਨੇ ਜਾਰਜ ਬੁਸ਼ ਨਾਲ ਭਾਰਤ ਦਾ ਐਟਮੀ ਸਮਝੌਤਾ ਕੀਤਾ ਸੀ, ਇਹਨਾਂ ਨੇ ਉਸ ਸਮਝੌਤੇ ਨੂੰ ਵੀ ਗੱਦਾਰੀ ਆਖਿਆ ਸੀ, ਪਰ ਬਾਅਦ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਨੇ ਆਪ ਇੱਕ ਇੰਟਰਵਿਊ 'ਚ ਮੰਨਿਆ ਸੀ ਕਿ ਇਹ ਸਮਝੌਤਾ ਕਾਂਗਰਸ ਵੱਲੋਂ ਕੀਤਾ ਜਾਣਾ ਠੀਕ ਨਹੀਂ, ਕਾਂਗਰਸ ਕਮਜ਼ੋਰ ਪਾਰਟੀ ਹੈ, ਇਸ ਸਮਝੌਤੇ ਲਈ ਅਮਰੀਕਾ ਨੂੰ ਉਡੀਕ ਕਰ ਲੈਣੀ ਚਾਹੀਦੀ ਸੀ, ਅਸੀਂ ਆਉਂਦੇ ਅਸੀਂ ਇਹੋ ਹੀ ਸਮਝੌਤਾ ਕਰਨਾ ਸੀ। ਜਦੋਂ ਇਹਨਾਂ ਦਾ ਰਾਜ ਆ ਗਿਆ, ਕੀ ਇਹਨਾਂ ਨੇ ਉਸ ਸਮਝੌਤੇ 'ਚ ਕੋਈ ਊਣ ਪੌਣ ਕੱਢੀ? ਬਲਕਿ ਉਹ ਤੋਂ ਕਈ ਗੁਣਾ ਅੱਗੇ ਵੱਧ ਕੇ ਅਮਰੀਕਾ ਨਾਲ ਝੁੱਕ ਕੇ ਸਮਝੌਤੇ ਕੀਤੇ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਬੰਗਲਾਦੇਸ਼ ਨਾਲ ਸਮਝੌਤਾ ਕੀਤਾ ਸੀ, ਇਹਨਾਂ ਦਾ ਰੱਜ ਕੇ ਵਿਰੋਧ ਕੀਤਾ, ਉਹਦੀ ਬੇਇੱਜ਼ਤੀ ਕਰਦੇ ਰਹੇ। ਜਦੋਂ ਸਰਕਾਰ ਬਦਲ ਗਈ, ਨਰਿੰਦਰ ਮੋਦੀ ਸਰਕਾਰ ਪਹਿਲੀ ਬਣੀ, ਉਹ 'ਚ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਸੀ। ਉਹਨੇ ਪਾਰਲੀਮੈਂਟ 'ਚ ਪੇਸ਼ ਕਰਨ ਲੱਗਿਆ ਆਖਿਆ ਕਿ ਇਹ ਬਿੱਲ, ਇਹ ਸਮਝੌਤਾ ਇੰਨ ਬਿੰਨ ਉਹ ਹੈ ਜਿਹੜਾ ਅਸੀਂ ਕਰਨ ਲੱਗੇ ਹਾਂ, ਜਿਹੜਾ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਤਿਆਰ ਕੀਤਾ ਸੀ। ਤੇ ਇੱਕ ਪਾਰਲੀਮੈਂਟ ਮੈਂਬਰ ਨੇ ਬਿਹਾਰ ਦੇ ਨੇ ਉੱਠ ਕੇ ਆਖਿਆ ਕਿ ਜੇ ਇੰਨ ਬਿੰਨ ਉਹ ਹੈ ਤੇ ਫਿਰ ਤੁਸੀਂ ਉਦੋਂ ਇਹਦੇ ਉੱਤੇ ਕਿੰਤੂ ਪਰੰਤੂ ਕਿਉਂ ਕੀਤਾ? ਬੀਬੀ ਸੁਸ਼ਮਾ ਸਵਰਾਜ ਜੀ, ਉਦੋਂ ਇਸੇ ਲੋਕ ਸਭਾ ਦੇ ਵਿੱਚ ਤੁਸੀਂ ਆਪੋਜੀਸ਼ਨ ਦੇ ਲੀਡਰ ਸੀ ਤੇ ਅਰੁਣ ਜੇਤਲੀ ਰਾਜ ਸਭਾ 'ਚ ਆਪੋਜੀਸ਼ਨ ਦਾ ਲੀਡਰ ਸੀ। ਜੇ ਸਮਝੌਤਾ ਮਾੜਾ ਸੀ, ਤੁਸੀਂ ਵਿਰੋਧ ਕੀਤਾ ਸੀ ਤੇ ਹੁਣ ਲਾਗੂ ਕਿਉਂ ਕਰਦੇ ਹੋ? ਤੇ ਜੇ ਸਮਝੌਤਾ ਚੰਗਾ ਸੀ, ਉਦੋਂ ਵਿਰੋਧ ਕਿਉਂ ਕੀਤਾ ਸੀ? ਇੱਦਾਂ ਕੌਣ ਨਹੀਂ ਕਰਦਾ ਰਿਹਾ। ਅਟਲ ਬਿਹਾਰੀ ਵਾਜਪਾਈ ਸਾਹਿਬ ਆਏ, ਇਹਨਾਂ ਚੋਂ ਸਭ ਤੋਂ ਪੁਰਾਣੇ ਤੇ ਵੱਧ ਤਜਰਬੇ ਵਾਲੇ ਸਨ। ਜਦੋਂ ਉਹ ਪ੍ਰਧਾਨ ਮੰਤਰੀ ਬਣੇ, ਵਿਦੇਸ਼ਾਂ ਵਿੱਚ ਜਾਂਦੇ ਰਹੇ, ਉਹਨਾਂ ਬਾਰੇ ਕੀ ਕੂੜ ਕਬਾੜ ਨਹੀਂ ਆਖਿਆ ਜਾਂਦਾ ਰਿਹਾ। ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਜੇ ਗੱਲ ਕਹਿਤੀ ਕਿ ਜਿੱਥੇ ਮਰਜ਼ੀ ਜਾਂਦੇ ਜਾਂਦੇ ਰਾਹ 'ਚ ਰੋਕੀ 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 ਜਹਾਜ਼ ਰੋਕੀ, ਇੱਥੇ ਆਪਾਂ ਉਤਰ ਲਈਏ ਇੱਕ ਵਾਰੀ, ਇਹ ਗੱਲ ਸੱਚੀ ਆ। ਨਰਿੰਦਰ ਮੋਦੀ ਸਾਹਿਬ ਮਾਸਕੋ ਗਏ ਸੀ, ਵਾਪਸੀ ਤੇ ਉਹ ਕਾਬਲ ਆਏ ਅਫਗਾਨਿਸਤਾਨ 'ਚ। ਉਦੋਂ ਅਫਗਾਨਿਸਤਾਨ 'ਚ ਅਮਰੀਕਾ ਪੱਖੀ ਹਕੂਮਤ ਹੁੰਦੀ ਸੀ, ਉੱਥੇ ਇੱਕ ਸਮਝੌਤੇ ਦੇ ਦਸਤਖਤ ਕੀਤੇ। ਇੱਧਰ ਨੂੰ ਆਉਣ ਲੱਗੇ ਤੇ ਰਾਹ 'ਚੋਂ ਫੋਨ ਕਰਤਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਉਹਨੂੰ ਕਹਿੰਦੇ ਮੈਨੂੰ ਹੁਣ ਯਾਦ ਆਇਆ ਤੁਹਾਡਾ ਅੱਜ ਬਰਥਡੇ ਆ, ਹੈਪੀ ਬਰਥਡੇ। ਤੇ ਨਵਾਜ਼ ਸ਼ਰੀਫ ਨੇ ਅੱਗੋਂ ਆਖਿਆ, ਕਹਿੰਦਾ ਤੁਸੀਂ ਲੰਘਦੇ ਤੇ ਪਏ ਆ ਜਾਓ, ਇੱਥੇ ਹੀ ਅਸੀਂ ਬਰਥਡੇ ਮਨਾਉਣ ਲੱਗੇ ਹਾਂ ਤੇ ਨਾਲੇ ਮੇਰੇ ਗ੍ਰੈਂਡ ਡਾਟਰ ਦਾ ਅੱਜ ਵਿਆਹ ਹੈ, ਜਾਂ ਤੁਹਾਨੂੰ ਵਿਆਹ ਵਿਖਾਈਏ। ਤੇ ਬਿਨਾਂ ਕਿਸੇ ਪ੍ਰੋਗਰਾਮ ਤੋਂ ਇਹਨੇ ਲਾਹੌਰ ਜਾ ਕੇ ਆਪਣਾ ਜਹਾਜ਼ ਉਤਾਰਿਆ। ਸਾਰੇ ਪੱਤਰਕਾਰ, ਬਾਕੀ ਸਾਰਾ ਸਟਾਫ ਅਮਲਾ ਫੈਲਾ ਜਹਾਜ਼ 'ਚ ਬੈਠਾ ਰਿਹਾ ਤੇ ਨਵਾਜ਼ ਸ਼ਰੀਫ ਦੇ ਘਰ ਚਲਾ ਗਿਆ। ਉਹਦੇ ਬਰਥਡੇ ਦਾ ਕੇਕ ਵੀ ਉੱਥੇ ਕੱਟਿਆ ਗਿਆ। ਉਹਦੀ ਜਿਹੜੀ ਦੋਹਤੀ ਜਾਂ ਪੋਤੀ ਸੀ ਉਹਨਾਂ ਨੇ ਸ਼ਗਨ ਵੀ ਪਾਇਆ। ਉਹ ਕੋਈ ਪ੍ਰੋਗਰਾਮ ਸੀਗਾ? ਇੱਦਾਂ ਕਰਦੇ ਰਹੇ ਨੇ ਮੋਦੀ ਸਾਹਿਬ, ਹੁਣ ਵੀ ਕਰ ਲੈਂਦੇ ਕਦੇ ਕਦੇ। ਜਿਹੜੀ ਗੱਲ ਭਗਵੰਤ ਮਾਨ ਨੂੰ ਨਹੀਂ ਸੀ ਆਖਣੀ ਚਾਹੀਦੀ ਉਹ ਇਹ ਕਿ ਉਹਨੇ ਜਿਹੜੇ ਛੋਟੇ ਜਿਹੇ ਦੇਸ਼ 'ਚ ਗਏ ਸੀ, ਦੇਸ਼ ਛੋਟਾ ਹੋਵੇ ਦੇਸ਼ ਵੱਡਾ ਹੋਵੇ, ਸਾਰੇ ਦੇਸ਼ਾਂ ਦੀ ਸੈਲਫ ਰਿਸਪੈਕਟ ਹੁੰਦੀ ਹੈ। ਭਾਰਤ ਬਹੁਤ ਵੱਡਾ, ਨੇਪਾਲ ਭੂਟਾਨ ਛੋਟੇ ਆ, ਸ੍ਰੀਲੰਕਾ ਛੋਟਾ, ਪਰ ਜੋ ਦੇਸ਼ਾਂ ਦੀ ਗਿਣਤੀ ਹੁੰਦੀ ਹੈ ਤੇ ਉਹਨਾਂ ਦਾ ਆਪਣਾ ਮਾਣ ਸਤਿਕਾਰ ਹਰ ਦੇਸ਼ ਰੱਖਣਾ ਚਾਹੀਦਾ। ਇਹਨੇ ਭਗਵੰਤ ਮਾਨ ਨੇ ਜਿੱਦਾਂ ਕਹਿ ਤਾ ਛੋਟੇ ਛੋਟੇ ਦੇਸ਼ ਸਾਡੇ ਇੱਕ ਇੱਕ ਸ਼ਹਿਰ ਜਿਹੜੇ ਆ, ਉਹ ਗੱਲਾਂ ਮੁੱਖ ਮੰਤਰੀ ਦੇ ਤੌਰ 'ਤੇ ਨਹੀਂ ਸੀ ਕਹਿਣੀਆਂ ਚਾਹੀਦੀਆਂ। ਉਹਨਾਂ ਦੇਸ਼ਾਂ ਨੇ ਸ਼ਾਇਦ ਇਤਰਾਜ਼ ਕੀਤਾ ਕਿ ਸਾਡੇ ਦੇਸ਼ਾਂ ਦੀ ਬੇਇੱਜ਼ਤੀ ਕੀਤੀ ਗਈ ਹੈ ਕਹਿ ਕੇ, ਉਹਨਾਂ ਕੀਤਾ ਜਾਂ ਨਹੀਂ ਕੀਤਾ, ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਨੇ ਉਹਨਾਂ ਦੇਸ਼ਾਂ ਨੂੰ ਸਫਾਈ ਦਿੱਤੀ ਆ ਕਿ ਭਾਰਤ ਸਰਕਾਰ ਦਾ ਸਟੈਂਡ ਨਹੀਂ ਹੈ, ਇੱਕ ਰਾਜ ਦੇ ਮੁੱਖ ਮੰਤਰੀ ਨੇ ਗੱਲ ਆਖੀ ਹੈ ਤੇ ਡੈਮੋਕ੍ਰੇਸੀ 'ਚ ਇਹੋ ਜਿਹੀਆਂ ਟਿੱਪਣੀਆਂ ਚੱਲਦੀਆਂ। ਪਰ ਇਹ ਇਹੋ ਜਿਹੀ ਕੋਈ ਗੱਲ ਨਹੀਂ ਜਿਹਨੂੰ ਲੈ ਕੇ ਇਹ ਜਿਹੜੇ ਅੱਗੇ ਨੇ ਭਾਜਪਾ ਵਾਲੇ ਇਹ ਮੁਜ਼ਾਹਰਾ ਕਰਨ ਤੁਰ ਪੈਣ। ਜਦੋਂ ਮੋਦੀ ਸਾਹਿਬ ਇਹ ਟਿੱਪਣੀਆਂ ਕਰਦੇ ਸੀ, ਉਹਨਾਂ ਦੇ ਵਿੱਚ ਬੈਠੇ ਨਵਜੋਤ ਸਿੱਧੂ ਨੇ ਜਦੋਂ ਡਾਕਟਰ ਮਨਮੋਹਨ ਸਿੰਘ ਬਾਰੇ ਬੜੀਆਂ ਭੈੜੀਆਂ ਟਿੱਪਣੀਆਂ ਕੀਤੀਆਂ ਸੀ, ਉਦੋਂ ਕਾਂਗਰਸੀਆਂ ਨੇ ਕੋਈ ਜਵਾਬੀ ਮੁਜ਼ਾਹਰੇ ਤਾਂ ਨਹੀਂ ਸੀ ਕੀਤੇ। ਗੱਲ ਜੇ ਕਰਨੀ ਆਉਂਦੀ ਹੋਵੇ ਤੇ ਗੱਲ ਜਰਨੀ ਵੀ ਸਿੱਖੀ ਦੀ ਹੈ, ਕਰਦੇ ਜ਼ਰੂਰ ਆ। ਜੇ ਕੋਈ ਕਰਦਾ ਤੇ ਉਹਨੂੰ ਭਾਜਪਾ ਵਾਲੇ ਤੇ ਉਹਨਾਂ ਦੇ ਪਿੱਛੇ ਖੜੀ ਜਥੇਬੰਦੀ ਵਾਲੇ ਜਰਦੇ ਨਹੀਂ। ਕਰਨੀ ਤੇ ਜਰਨੀ ਦੋਵੇਂ ਗੱਲਾਂ ਲੋਕਤੰਤਰ ਦਾ ਹਿੱਸਾ ਹੁੰਦੀਆਂ। ਲੋਕਤੰਤਰ ਕੋਈ ਵਨ ਵੇ ਟ੍ਰੈਫਿਕ ਨਹੀਂ ਹੁੰਦਾ।
ਜੀ ਪੰਨੂ ਸਾਹਿਬ, ਕੁਝ ਸਮੇਂ ਪਹਿਲਾਂ ਅਹਿਮਦਾਬਾਦ ਦੇ ਵਿੱਚ ਇੱਕ ਜਹਾਜ਼ ਹਾਦਸਾ ਵਾਪਰਿਆ ਤੇ ਉਦੋਂ ਆਪਾਂ ਇਹ ਦੇਖਿਆ ਕਿ ਕਾਫੀ ਚਰਚਾ ਵੀ ਜਿਹੜੀ ਇਹ ਹੋਈ, ਤੇ ਹੁਣ ਕੱਲ੍ਹ ਇੱਕ ਅਮਰੀਕਾ ਤੋਂ ਰਿਪੋਰਟ ਆਈ ਸੀ ਤੇ ਹੁਣ ਭਾਰਤ ਤੋਂ ਵੀ ਰਿਪੋਰਟ ਆਈ ਹੈ। ਪੰਨੂ ਸਾਹਿਬ, ਇਹਨਾਂ ਦੋਨਾਂ ਰਿਪੋਰਟਾਂ ਦੇ ਵਿੱਚ ਕੁਝ ਅੰਤਰ ਹੈ ਜਾਂ ਫਿਰ ਇਹ ਲਗਭਗ ਸੇਮ ਨੇ? ਤੇ ਉੱਥੇ ਇਹ ਕੀ ਮਸਲਾ ਖੜ੍ਹਾ ਹੋਇਆ ਕਿ ਪਾਇਲਟ ਉੱਥੇ ਜਹਾਜ਼ ਨਹੀਂ ਸੀ ਚਲਾ ਰਿਹਾ, ਉਹਦਾ ਸਹਾਇਕ ਜਹਾਜ਼ ਉਡਾ ਰਿਹਾ ਸੀ, ਕੀ ਇਹ ਕਿੰਨਾ ਕੁ ਵਾਜਬ ਹੈ ਪੰਨੂ ਸਾਹਿਬ?
ਨੰਦਪ੍ਰੀਤ ਜੀ, ਜਿਹੜੀ ਕੱਲ੍ਹ ਵਾਲੀ ਰਿਪੋਰਟ ਹੈ ਤੇ ਅੱਜ ਵਾਲੀ ਰਿਪੋਰਟ ਹੈ, ਉਹਦੇ 'ਚ ਬਹੁਤ ਕੁਝ ਇੱਕੋ ਜਿਹਾ। ਵਾਲ ਸਟਰੀਟ ਜਰਨਲ, ਕਿਉਂਕਿ ਵਾਲ ਸਟਰੀਟ ਉੱਥੇ ਕਾਰੋਬਾਰ ਦਾ ਸਭ ਤੋਂ ਵੱਡਾ ਕੇਂਦਰ ਹੈ, ਉਹਦੇ ਨਾਂ ਦੇ ਉੱਤੇ ਜਿਹੜਾ ਅਖਬਾਰ ਛਪਦਾ ਉਹਦੇ 'ਚ ਛਪੀ ਖਬਰ ਧੁੰਮ ਪੈ ਜਾਂਦੀ ਸਾਰੀ ਦੁਨੀਆ 'ਚ। ਉਹਨਾਂ ਨੇ ਖਬਰ ਛਾਪ ਦਿੱਤੀ ਕਿ ਰਿਪੋਰਟ ਆ ਗਈ ਹੈ ਇਸ ਹਵਾਈ ਹਾਦਸੇ ਦੀ। ਉਹ 'ਚ ਦੱਸਿਆ ਗਿਆ ਕਿ ਜਿਹੜਾ ਫਿਊਲ ਕੰਟਰੋਲ ਸਵਿਚ ਹੈ ਉਹ ਬੰਦ ਸੀ ਤੇ ਤੇਲ ਚੜ੍ਹ ਨਹੀਂ ਸਕਿਆ। ਫਿਊਲ ਕੰਟਰੋਲ ਸਵਿਚ ਆਪਣੇ ਆਪ ਕਦੇ ਬੰਦ ਨਹੀਂ ਹੁੰਦਾ।
ਉਹਨੂੰ ਜਾਂ ਤਾਂ ਕਿਸੇ ਨੇ ਸ਼ਰਾਰਤ ਨਾਲ ਕੀਤਾ ਜਾਂ ਕਿਸੇ ਤੋਂ ਗਲਤੀ ਨਾਲ ਸਵਿੱਚ ਬੰਦ ਹੋ ਗਿਆ। ਕਿਉਂਕਿ ਉਹ ਸਵਿੱਚ ਬੰਦ ਹੋ ਗਿਆ, ਪਿੱਛੋਂ ਤੇਲ ਦੀ ਸਪਲਾਈ ਬੰਦ ਹੋ ਗਈ, ਜਿੰਨਾ ਨਾਲੀਆਂ 'ਚ ਤੇਲ ਸੀ ਉਸ ਤੇਲ ਦੇ ਨਾਲ ਜਹਾਜ਼ ਉੱਡਿਆ, ਪਰ ਉੱਡ ਕੇ ਅੱਗੇ ਆਪਣੀ ਮੋਮੈਂਟਮ ਕਾਇਮ ਨਹੀਂ ਰੱਖ ਸਕਿਆ। 1-2 ਸੈਕਿੰਡ ਦੇ ਬਾਅਦ ਹੀ ਇੱਕਦਮ ਉਹ ਡਾਊਨ ਹੋਣਾ ਸ਼ੁਰੂ ਹੋ ਗਿਆ। ਇੱਕਦਮ ਵੇਖ ਕੇ ਪਾਇਲਟ ਨੇ ਕੋ ਪਾਇਲਟ ਨੂੰ ਆਖਿਆ, ਕਿਉਂਕਿ ਕੋ ਪਾਇਲਟ ਜਹਾਜ਼ ਉਡਾ ਰਿਹਾ ਸੀ, ਪਾਇਲਟ ਨੇ ਉਹਨੂੰ ਆਖਿਆ ਸਵਿੱਚ ਕੱਟਿਆ ਗਿਆ ਫਿਊਲ ਵਾਲਾ, ਇਹ ਕਿਹਨੇ ਕੱਟਿਆ, ਤੂੰ ਕੱਟਿਆ? ਉਹ ਕਹਿੰਦਾ ਮੈਂ ਨਹੀਂ ਕੱਟਿਆ। ਇੰਨੀ ਗੱਲ ਉਹਨਾਂ ਦੀ ਆਖਰੀ ਸੀ ਜਿਹੜੀ ਰਿਕਾਰਡ ਕੀਤੀ ਗਈ। ਉਹਦੇ ਬਾਅਦ ਲਾਈਟਾਂ ਬੁਝ ਗਈਆਂ। ਉਹਨਾਂ ਦੇ ਵੱਲੋਂ ਸਿਰਫ ਆਪਣੇ ਇਹ ਆਖਿਆ ਗਿਆ ਕਿ ਸਾਡੀ ਮਦਦ ਕਰੋ, ਪਰ ਮਦਦ ਕਰਨ ਜੋਗਾ ਚਾਂਸ ਹੀ ਨਹੀਂ ਸੀ ਰਹਿ ਗਿਆ, ਜਹਾਜ਼ ਡਿੱਗ ਪਿਆ। ਹੁਣ ਇਹ ਗੱਲ ਕੱਲ੍ਹ ਦੀ ਵਾਲ ਸਟਰੀਟ ਜਰਨਲ ਦੀ ਰਿਪੋਰਟ ਵਿੱਚ ਵੀ ਸੀ ਜਿਹੜੀ ਅਮਰੀਕਾ ਤੋਂ ਆਈ ਆ, ਤੇ ਇਹ ਗੱਲ ਸਾਡੀ ਭਾਰਤ ਦੀ ਰਿਪੋਰਟ ਵਿੱਚ ਵੀ ਹੈ। ਦੋਵਾਂ 'ਚ ਬਰਾਬਰ ਕੋਈ ਫਰਕ ਨਹੀਂ ਹੈਗਾ। ਫਰਕ ਇੱਕੋ ਗੱਲ ਦਾ ਆਇਆ ਕਿ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਨੂੰ ਨਹੀਂ ਸੀ ਉਭਾਰਿਆ ਕਿ ਪਾਇਲਟ ਨਹੀਂ ਸੀ ਚਲਾਉਂਦਾ ਤੇ ਉਸ ਵਕਤ ਜਹਾਜ਼ ਨੂੰ ਉਡਾ ਰਿਹਾ ਸੀ ਕੋ ਪਾਇਲਟ। ਸਾਡੇ ਭਾਰਤੀਆਂ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਪਾਇਲਟ ਨਹੀਂ ਸੀ ਚਲਾਉਂਦਾ ਤੇ ਕੋ ਪਾਇਲਟ ਚਲਾਉਂਦਾ ਸੀ। ਇਹ ਕਿਹੜੀ ਗੱਲਾਂ 'ਚੋਂ ਗੱਲ ਹੈ? ਇਹ ਦੋ ਜਣੇ ਬਿਠਾਈ ਦੇ ਹੀ ਉੱਥੇ ਇਸ ਕਰਕੇ ਹੈ ਕਿ ਲੰਮੀ ਫਲਾਈਟ ਹੈ ਤੇ ਇਹਦੇ 'ਚ ਵਾਰੀ-ਵਾਰੀ ਦੋਵੇਂ ਜਣੇ ਉਡਾਉਣਗੇ। ਪਰ ਇਕੱਲੇ ਇਹ ਦੋ ਨਹੀਂ ਹੁੰਦੇ, ਦੋ ਨਾਲ ਹੋਰ ਹੁੰਦੇ ਆ, ਉਹ ਆਰਾਮ ਕਰਦੇ ਆ, ਸੌਂਦੇ ਆ। 17 ਘੰਟੇ ਦੀ ਫਲਾਈਟ ਹੈ, ਕਿਹੜਾ ਪਾਇਲਟ 17 ਘੰਟੇ ਚਲਾ ਲੇਗਾ? ਇਹ ਦੋ ਵੀ ਬੈਠੇ ਹੋਣ, ਇਹ ਦੋ ਵੀ ਨਹੀਂ ਹੁੰਦੇ। ਵੱਡੇ ਜਹਾਜ਼ਾਂ ਦੇ ਵਿੱਚ ਦੋ ਇਹ ਹੁੰਦੇ ਆ ਤੇ ਇਹਨਾਂ ਦੇ ਨਾਲ ਇੱਕ ਨੇਵੀਗੇਟਰ ਹੁੰਦਾ ਜਿਹੜਾ ਰੂਟ ਦੱਸਦਾ, ਉਹ ਨਾਲ ਨਾਲ ਹਰ ਮਾਮਲੇ 'ਚ ਹੁੰਦਾ, ਨੇਵੀਗੇਟਰ ਨਾਲ ਜਾਂਦਾ। ਇਹਨਾਂ ਦੇ ਇਸ ਜਹਾਜ਼ ਦੇ ਵਿੱਚ ਪਾਇਲਟ ਤੇ ਕੋ ਪਾਇਲਟ ਇਹਨਾਂ ਨੇ ਵਾਰੀ-ਵਾਰੀ ਉਡਾਉਣਾ ਹੁੰਦਾ। ਇੱਕ ਜਣਾ ਉਡਾਉਂਦਾ ਤੇ ਦੂਸਰਾ ਨਾਲ ਆਪਣੇ ਸਿਸਟਮ ਦੋਵਾਂ ਦੇ ਕੋਲ ਉਹੋ ਹੀ ਹੁੰਦਾ, ਉਧਰੋਂ ਵੀ ਉਡਾਇਆ ਜਾ ਸਕਦਾ, ਉਧਰੋਂ ਵੀ ਉਡਾਇਆ ਜਾ ਸਕਦਾ। ਅਗਲੇ ਪਾਸੇ ਕੰਟਰੋਲ ਸਕਰੀਨ ਜਿਹੜੀ ਆ ਉਹ ਵੀ ਦੋਵਾਂ ਕੋਲ ਇੱਕੋ ਹੁੰਦੀ ਆ ਤੇ ਉਹ ਪਾਇਲਟ ਦੱਸ ਰਿਹਾ ਸੀ, ਕੋ ਪਾਇਲਟ ਉਡਾ ਰਿਹਾ ਸੀ, ਉਹ ਸੁਪਰਵਾਈਜ਼ ਕਰ ਰਿਹਾ ਸੀ। ਇਹ 'ਚ ਕੋਈ ਇਹੋ ਜਿਹੀ ਗਲਤੀ ਨਹੀਂ ਗੀ। ਉੱਡਣ ਤੋਂ ਬਾਅਦ ਜਦੋਂ ਤੇਲ ਬੰਦ ਹੋਇਆ ਤੇ ਜਹਾਜ਼ ਡਿੱਗਣ ਲੱਗ ਪਿਆ ਤੇ ਪਾਇਲਟ ਨੇ ਆਖਿਆ ਤੇਲ ਸਵਿੱਚ ਬੰਦ ਕਰ ਦੇ। ਉਹਨੇ ਆਖਿਆ ਮੈਂ ਤਾਂ ਕੀਤਾ ਨਹੀਂ। ਇਹਦਾ ਮਤਲਬ ਕਿਸੇ ਨੇ ਸ਼ਰਾਰਤ ਨਾਲ ਪਹਿਲਾਂ ਬੰਦ ਕੀਤਾ ਜਾਂ ਕਿਸੇ ਤੋਂ ਗਲਤੀ ਨਾਲ ਬੰਦ ਹੋਇਆ। ਜਿਹੜੇ ਦੂਸਰੇ ਦੋ ਪਾਇਲਟ ਹੁੰਦੇ ਉਹ ਪਹਿਲਾਂ ਆਰਾਮ ਕਰਦੇ ਆ, 7-8 ਘੰਟੇ ਬਾਅਦ ਮੁੜ ਕੇ ਉਹ ਡਿਊਟੀ ਤੇ ਆ ਜਾਂਦੇ ਆ ਤੇ ਇਹ ਆਰਾਮ ਕਰਨ ਚੱਲ ਜਾਂਦੇ ਆ। ਇਹਦੇ 'ਚ ਕੋਈ ਗਲਤ ਗੱਲ ਨਹੀਂ। ਸਾਡੇ ਵਾਲੇ ਸਾਰੇ ਮੀਡੀਆ ਨੇ ਇਸ ਗੱਲ ਨੂੰ ਚੁੱਕਿਆ ਜੀ ਕੋ ਪਾਇਲਟ ਉਡਾ ਰਿਹਾ ਸੀਗਾ ਜਹਾਜ਼, ਇਹ ਕੋਈ ਗੱਲ ਨਹੀਂ ਹੁੰਦੀ। ਬਾਕੀ ਨੋਟ ਕਰਨ ਵਾਲੀ ਗੱਲ ਇਹ ਆ ਕਿ ਜਿਹੜੀ ਰਿਪੋਰਟ ਭਾਰਤ ਸਰਕਾਰ ਨੇ ਅੱਜ ਰਿਲੀਜ਼ ਕੀਤੀ ਆ, ਇਹ ਅਮਰੀਕਾ ਦੇ ਅਖਬਾਰ ਕੋਲ ਭਾਰਤ ਤੋਂ ਪਹਿਲਾਂ ਕਿੱਦਾਂ ਪਹੁੰਚ ਗਈ? ਰਿਪੋਰਟ ਤੇ ਸਾਰੀ ਦੀ ਸਾਰੀ ਉਹ ਆ। ਇਹ ਨੋਟ ਕਰਨ ਵਾਲੀ ਗੱਲ ਆ ਕਿ ਸਾਡੇ ਦੇਸ਼ ਦੀ ਰਿਪੋਰਟ ਸਾਡੇ ਦੇਸ਼ ਵਿੱਚ ਅਜੇ ਤੱਕ ਜਾਰੀ ਨਹੀਂ ਹੋਈ। ਇੱਥੋਂ ਦੇ ਲੋਕਾਂ ਨੂੰ ਪਤਾ ਨਹੀਂ, ਇੱਥੋਂ ਦੇ ਮੀਡੀਆ ਨੂੰ ਪਤਾ ਨਹੀਂ, ਇੱਥੋਂ ਦੇ ਸਿਆਸੀ ਲੀਡਰਾਂ ਨੂੰ ਪਤਾ ਨਹੀਂ, ਵਿਰੋਧੀ ਧਿਰ ਨੂੰ ਪਤਾ ਨਹੀਂ। ਤੇ ਅਮਰੀਕਾ ਵਿੱਚ ਜਾ ਕੇ ਲੀਕ ਵੀ ਹੋ ਜਾਂਦੀ ਹੈ ਤੇ ਉੱਥੋਂ ਦੇ ਇੱਕ ਅਖਬਾਰ 'ਚ ਵੀ ਛਪ ਜਾਂਦੀ ਹੈ। ਫਿਰ ਸਾਡੇ ਸਿਸਟਮ ਦਾ ਇਹ ਵੀ ਨੁਕਸ ਲੱਭਣਾ ਚਾਹੀਦਾ ਪੜਤਾਲ ਕਰਨ ਦੀ ਗੱਲ ਇਹ ਹੈ ਕਿ ਉਹ ਜਿਹੜਾ ਫਿਊਲ ਕੰਟਰੋਲ ਸਵਿਚ ਸੀ ਉਹ ਬੰਦ ਹੋਇਆ ਜਾਂ ਬੰਦ ਕੀਤਾ ਗਿਆ, ਕਿਸੇ ਨੇ ਸ਼ਰਾਰਤ ਨਾਲ ਕੀਤਾ। ਉਹ ਜਿਹੜਾ ਬਲੈਕ ਬਾਕਸ ਹੈ ਉਹਦੇ 'ਚ ਹੁਣ ਲੱਭਦੇ ਪਿਆ। ਪੂਰੀ ਜਾਂਚ ਰਿਪੋਰਟ ਜਦੋਂ ਆਊਗੀ ਉਦੋਂ ਵੇਖਾਂਗੇ, ਅਜੇ ਮੁੱਢਲੀ ਜਾਂਚ ਰਿਪੋਰਟ।
ਪੰਨੂ ਸਾਹਿਬ, ਹੁਣ ਆਪਾਂ ਗੱਲ ਜਗਦੀਸ਼ ਟਾਈਟਲਰ ਦੀ ਕਰਦੇ ਹਾਂ। 1984 ਦਿੱਲੀ ਸਿੱਖ ਕਤਲੇਆਮ ਮਾਮਲੇ ਦੇ ਵਿੱਚ ਲਗਾਤਾਰ ਜਗਦੀਸ਼ ਟਾਈਟਲਰ ਦਾ ਨਾਮ ਜਿਹੜਾ ਉਹ ਆਉਂਦਾ ਰਿਹਾ ਹੈ। ਪਿਛਲੇ ਕਾਫੀ ਸਮੇਂ ਤੋਂ ਅਸੀਂ ਸੁਣਦੇ ਹਾਂ ਕਿ ਕਦੇ ਉਹਨਾਂ ਦੇ ਖਿਲਾਫ ਸੁਣਵਾਈ ਸ਼ੁਰੂ ਹੋ ਗਈ, ਕਦੇ ਬੰਦ ਹੋ ਗਈ, ਤੇ ਹੁਣ ਕਹਿੰਦੇ ਸੁਣਵਾਈ ਜਿਹੜੀ ਹੈ ਉਹ ਦੁਬਾਰਾ ਸ਼ੁਰੂ ਹੋਈ ਹੈ ਤੇ ਤੇਜ਼ ਹੋਈ ਹੈ ਅੱਗੇ ਨਾਲੋਂ। ਇਹ ਪੂਰਾ ਮਾਮਲਾ ਕੀ ਹੈ ਜੀ?
ਆਨੰਦਪ੍ਰੀਤ ਜੀ, ਨਵੰਬਰ 1984 ਦੀਆਂ ਘਟਨਾਵਾਂ, ਹੁਣ ਨਵੰਬਰ 2025 ਆਉਣ ਵਾਲਾ, ਪੌਣੇ 41 ਸਾਲ ਹੋ ਗਏ। ਇੰਨਾ ਲੰਮਾ ਸਮਾਂ ਇਨਸਾਫ ਬ੍ਰੇਕਾਂ ਲਾ ਲਾ ਚੱਲਦਾ। ਇਹ ਜਿਹੜਾ ਤਰੀਕਾ, ਇਹਦੇ 'ਚ ਇਨਸਾਫ ਦੀ ਆਸ ਫਿਰ ਅਖੀਰ ਤੇ ਜਾ ਕੇ ਘੱਟ ਰਹਿ ਜਾਂਦੀ ਆ। ਦੂਜੀ ਗੱਲ ਇਹ ਕਿ ਉਦੋਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਹੜੇ ਸਿਆਸੀ ਲੀਡਰਾਂ ਨੇ ਉੱਥੋਂ ਦੀ ਭੀੜ ਭੜਕਾਈ ਕਿ ਸਿੱਖਾਂ ਤੋਂ ਅਸੀਂ ਆਪਣੀ ਮਾਂ ਦਾ ਬਦਲਾ ਲੈਣਾ, ਇਹਨਾਂ ਸਾਡੀ ਮਾਂ ਮਾਰਤੀ, ਜਿਨ੍ਹਾਂ ਨੇ ਕਤਲੇਆਮ ਕਰਵਾਇਆ ਸੀ ਉਹਨਾਂ 'ਚ ਚੋਣਵੇਂ ਚਿਹਰੇ ਸੀ, ਜਿਨ੍ਹਾਂ 'ਚੋਂ 2-3 ਮਰ ਗਏ ਆ। ਇੱਕ ਇਸ ਵੇਲੇ ਜੇਲ੍ਹ ਵਿੱਚ ਆ ਸੱਜਣ ਕੁਮਾਰ, ਨਾਂ ਦਾ ਹੀ ਸੱਜਣ ਆ, ਵੈਸੇ ਤੇ ਦੁਰਜਨ ਆ। ਦੂਸਰਾ ਹੈ ਜਗਦੀਸ਼ ਟਾਈਟਲਰ। ਜਗਦੀਸ਼ ਟਾਈਟਲਰ ਸਿਰੇ ਦਾ ਬਦਨਾਮ ਬੰਦਾ। ਸਾਰਿਆਂ ਨੂੰ ਪਤਾ ਕਿ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਤੇ ਐਮਰਜੈਂਸੀ ਲੱਗਦੇ ਸਾਰ ਹੀ ਸਾਰੀ ਕਮਾਂਡ ਉਹਦੇ ਛੋਟੇ ਪੁੱਤਰ ਸੰਜੇ ਗਾਂਧੀ ਦੇ ਹੱਥ ਆ ਗਈ। ਸੰਜੇ ਗਾਂਧੀ ਦੀ ਜਿਹੜੀ ਜੁੰਡੀ ਨੇ ਲੋਕਾਂ ਤੇ ਬੇਹਿਸਾਬੇ ਜ਼ੁਲਮ ਕੀਤੇ ਸੀ, ਉਸ ਜੁੰਡੀ ਦਾ ਇਹ ਇੱਕ ਅੰਗ ਸੀਗਾ ਜਗਦੀਸ਼ ਟਾਈਟਲਰ। ਫਿਰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜੋ ਇਹਨੇ ਕੀਤਾ ਮੈਂ ਤੁਹਾਨੂੰ ਦੱਸ ਦਿੱਤਾ। ਇਹ ਤੇ ਸੱਜਣ ਕੁਮਾਰ ਉਹ ਬੰਦੇ ਸੀ ਜਿਹੜੇ ਮਹੱਲਿਆਂ 'ਚ ਘੁੰਮ ਕੇ ਵੋਟਰ ਲਿਸਟਾਂ ਤੋਂ ਵੇਖ-ਵੇਖ ਕੇ ਭੀੜ ਨੂੰ ਕਹਿੰਦੇ ਸੀ, ਐਸ ਘਰ ਦਾ ਨੰਬਰ ਮੈਂ ਵੇਖਿਆ, ਇਹਦੇ ਅੰਦਰ ਸਿੱਖ ਰਹਿੰਦੇ ਆ, ਜਾ ਕੇ ਗਲ ਪੈ ਜਾਓ। ਸਿੱਖਾਂ ਨੂੰ ਘਰਾਂ ਤੋਂ ਧੂ ਧੂ ਕੇ ਬਾਹਰ ਲਿਆ ਕੇ ਹਰ ਤਰੀਕੇ ਨਾਲ ਮਾਰਿਆ ਗਿਆ, ਗਲਾਂ 'ਚ ਟਾਇਰ ਪਾ ਕੇ ਜਿਉਂਦਿਆਂ ਨੂੰ ਅੱਗ ਲਾ ਕੇ ਸਾੜਿਆ ਗਿਆ। ਕੀ ਕੁਝ ਨਹੀਂ ਕੀਤਾ ਗਿਆ। ਉਹਨਾਂ ਦੇ ਪਰਿਵਾਰਾਂ ਦੇ ਲੋਕ ਆਂਢ ਗੁਆਂਢ ਦੇ ਘਰਾਂ 'ਚ ਲੁਕੇ ਆਪਣੇ ਘਰ ਦੇ ਜੀਅ ਨੂੰ ਸੜਦਾ ਮਰਦਾ ਵੇਖਦੇ ਰਹੇ, ਰੋਂਦੇ ਰਹੇ, ਵਿਲਕਦੇ ਰਹੇ। ਉੱਚੀ ਆਵਾਜ਼ ਵਿੱਚ ਕੁਛ ਨਹੀਂ ਸੁਣ ਸਕਦੇ ਕਿ ਸਾਨੂੰ ਵੀ ਧੂ ਕੇ ਲੈ ਜਾਣਗੇ। ਇਹਦੇ ਬਾਵਜੂਦ ਇਨਸਾਫ ਨਹੀਂ ਸੀ ਹੋਇਆ। 3000 ਤੋਂ ਵੱਧ ਸਿੱਖ ਉੱਥੇ ਦਿੱਲੀ 'ਚ ਕਤਲ ਹੋਏ ਸਰਕਾਰੀ ਰਿਕਾਰਡ ਦੇ ਮੁਤਾਬਕ। ਜਥੇਬੰਦੀਆਂ ਵੀ ਲਗਭਗ ਜਾਂਚ ਕਰਨ ਵਾਲੀਆਂ ਤੇ ਸਿੱਖ ਸੰਸਥਾਵਾਂ ਵੀ ਇਹਦੇ ਨੇੜੇ ਤੇੜੇ ਹੀ ਦੱਸਦੀਆਂ ਨੇ। ਪਰ ਇਹਦੇ ਤੋਂ ਇਲਾਵਾ ਕਾਨਪੁਰ ਵਿੱਚ, ਭਲਾਈ ਦੇ ਵਿੱਚ, ਦਿੱਲੀ ਦੇ ਆਂਢ ਗੁਆਂਢ ਪਟੌਦੀ ਵਿੱਚ, ਹੋਂਦ ਚਿੱਲੜ 'ਚ ਕਿੰਨਿਆਂ ਥਾਵਾਂ ਤੇ ਸਿੱਖਾਂ ਦੇ ਕਤਲ ਹੋਏ। ਫੌਜੀ ਜਵਾਨ ਜਿਹੜੇ ਘਰਾਂ ਨੂੰ ਆਉਂਦੇ ਸੀ ਜਾਂ ਘਰਾਂ ਤੋਂ ਡਿਊਟੀ ਤੇ ਜਾਣ ਲਈ ਪਰਤਦੇ ਪਏ ਸੀ, ਉਹਨਾਂ ਨਾਲ ਵੀ ਰਾਹਾਂ 'ਚ ਇਹੋ ਕੁਛ ਹੋਇਆ। ਉਹ ਸਾਰੀ ਗਿਣਤੀ ਕੌਣ ਕਰੇਗਾ?
ਇਹ ਹੁਣ ਜਿਹੜੇ ਸੀ ਇਹਨਾਂ ਚੋਂ ਜਿਹੜਾ ਸੱਜਣ ਕੁਮਾਰ ਹੈ, ਉਹਦੇ ਕੇਸਾਂ ਵਿੱਚੋਂ ਤੇ ਇੱਕ ਕੇਸ 'ਚ ਉਮਰ ਕੈਦ ਹੋ ਗਈ, ਜੇਲ੍ਹ ਵਿੱਚ ਆ, ਦੂਜਾ ਕੇਸ ਚੱਲਦਾ। ਇਹ ਸੱਜਣ ਕੁਮਾਰ ਦੇ ਬਾਅਦ ਵੀ ਇਹ ਜਗਦੀਸ਼ ਟਾਈਟਲਰ ਅਜੇ ਤੱਕ ਨਿਕਲ ਜਾਂਦਾ ਰਿਹਾ। ਇਹ ਖੁੱਲ੍ਹੀਆਂ ਬਹਿਸਾਂ 'ਚ ਲਗਾਤਾਰ ਚੈਲੰਜ ਕਰਦਾ ਸੀ, ਮੇਰੇ ਦੋਸ਼ ਸਾਬਤ ਕਰੋ। ਇਹਨੂੰ ਇਹ ਦੱਸ ਸੀ ਮੇਰੇ ਸਾਹਮਣੇ ਕੋਈ ਖੰਘ ਸਕਦਾ, ਕੋਈ ਕੁਸਕ ਨਹੀਂ ਸਕਦਾ। ਇੱਕ ਵਾਰੀ ਇੱਕ ਇੱਦਾਂ ਦੀ ਗੱਲ ਵੀ ਆਈ ਸਾਹਮਣੇ ਕਿ ਜਿਹੜਾ ਮੌਕੇ ਦਾ ਗਵਾਹ ਸੀ ਉਹਨੂੰ ਖਰਚਾ ਕਰਕੇ ਅਮਰੀਕਾ ਭੇਜ ਦਿੱਤਾ ਗਿਆ, ਉੱਥੇ ਸਿਟੀਜ਼ਨਸ਼ਿਪ ਦਵਾਤੀ ਤੇ ਉਹਨੂੰ ਮੋਟੀ ਰਕਮ ਦਿੱਤੀ ਗਈ ਆ। ਹੁਣ ਇੱਕ ਬੀਬੀ ਨੇ ਕੱਲ੍ਹ ਗਵਾਹੀ ਦਿੱਤੀ ਆ ਜਦੋਂ ਜਗਦੀਸ਼ ਟਾਈਟਲਰ ਦਾ ਕੇਸ ਦੁਬਾਰਾ ਸ਼ੁਰੂ ਹੋਇਆ। ਉਹਨੂੰ ਇਹ ਪੁੱਛਿਆ ਗਿਆ ਕਿ 1984 ਦੇ ਵਿੱਚ ਘਟਨਾਵਾਂ ਹੋਈਆਂ ਤੇ 2016 ਤੱਕ ਤੂੰ 32 ਸਾਲ ਬੀਬੀ ਚੁੱਪ ਕਿਉਂ ਕੀਤੀ ਰਹੀ? ਤੇ ਬੀਬੀ ਨੇ ਜਵਾਬ ਇਹ ਦਿੱਤਾ ਕਿ ਇੱਕੋ ਪੁੱਤਰ ਸੀ ਜਗਦੀਸ਼ ਟਾਈਟਲਰ ਤੇ ਉਹਦੇ ਬੰਦੇ ਕਹਿੰਦੇ ਸੀ ਜੇ ਤੂੰ ਗਵਾਹੀ ਦੇਣ ਗਈ ਤੇ ਤੇਰਾ ਪੁੱਤ ਮਾਰ ਦੇਣਾ। 2015 ਚ ਪੁੱਤ ਉੱਦਾਂ ਹੀ ਮਰ ਗਿਆ। ਉਹਦੇ ਪੁੱਤ ਦੇ ਮਰਨ ਤੋਂ ਬਾਅਦ ਮੇਰਾ ਡਰ ਚੁੱਕਿਆ ਗਿਆ। ਹੁਣ ਮੈਂ ਗਵਾਹੀ ਦੇਣ ਆਈ ਹਾਂ, ਪਰ ਇਹ ਨਹੀਂ ਕਿ ਉਸ ਤੋਂ ਪਹਿਲਾਂ ਮੈਂ ਕਿਤੇ ਪੇਸ਼ ਨਹੀਂ ਹੋਈ। ਜਿਹੜੀਆਂ ਮੁੱਢਲੀਆਂ ਪੜਤਾਲਾਂ ਚੱਲੀਆਂ 1985, 86, 88 ਦੇ ਵਿੱਚ 2000 ਤੱਕ ਮੈਂ ਉਹਨਾਂ ਪੜਤਾਲਾਂ 'ਚ ਪੇਸ਼ ਹੁੰਦੀ ਰਹੀ। ਫਿਰ ਨਾ ਦਬਾਅ ਇੰਨਾ ਜ਼ਿਆਦਾ ਪੈ ਗਿਆ ਕਿ ਸਾਨੂੰ ਡਰਾ ਦਿੱਤਾ ਗਿਆ ਕਿ ਤੁਹਾਡਾ ਪੁੱਤ ਮਾਰ ਦੇਣਾ। ਅਸੀਂ ਉਹਦੇ ਤੋਂ ਡਰਦੇ ਹੁਣ ਤੱਕ ਬੋਲੇ ਨਹੀਂ ਸਾਂ। ਜਿਹੜੀ ਕੱਲ੍ਹ ਵਾਲੀ ਗਵਾਹੀ ਆ, ਜਿਹੜੇ ਕਾਨੂੰਨੀ ਮਾਹਰ ਨੇ ਉਹ ਇਹ ਕਹਿੰਦੇ ਆ ਕਿ ਬੜੀ ਸੀਰੀਅਸ ਗਵਾਹੀ ਆ। ਇਸ ਗਵਾਹੀ ਦੇ ਨਾਲ ਜਗਦੀਸ਼ ਟਾਈਟਲਰ ਵਾਸਤੇ ਜੇਲ੍ਹ ਦਾ ਦਰਵਾਜ਼ਾ ਖੁੱਲ੍ਹ ਸਕਦਾ। ਪਰ ਇਹ ਮਾਮਲੇ ਇੱਦਾਂ ਦੇ ਆ ਜਿਨ੍ਹਾਂ 'ਚ ਜਿੰਨੀ ਦੇਰੀ ਹੋ ਜੇ, ਮਾੜਾ ਮੋਟਾ ਵੀ ਸ਼ੱਕ ਹੋਵੇ ਤੇ ਸ਼ੱਕ ਦਾ ਲਾਭ ਦੋਸ਼ੀ ਨੂੰ ਮਿਲਦਾ, ਉਹ ਕਈ ਵਾਰ ਛੁੱਟ ਜਾਂਦਾ ਹੁੰਦਾ। ਮੈਨੂੰ ਬਹੁਤੀ ਆਸ ਨਹੀਂ ਕਿ ਇਸ ਮਾਮਲੇ 'ਚ ਇਨਸਾਫ ਉੱਥੋਂ ਤੱਕ ਪਹੁੰਚੇਗਾ ਕਿ ਟਾਈਟਲਰ ਨੂੰ ਕੋਈ ਵੱਡੀ ਸਜ਼ਾ ਹੋ ਸਕੇ, ਪਰ ਆਸ ਨਾਲ ਜਹਾਨ ਕਾਇਮ ਆ। ਅਸੀਂ ਉਡੀਕਦੇ ਹਾਂ ਕਿ ਕੁਝ ਹੁੰਦਾ ਕਿ ਨਹੀਂ।
ਜੀ ਪੰਨੂ ਸਾਹਿਬ, ਇੱਕ ਵਿਅਕਤੀ ਦੇ ਖਿਲਾਫ NDPS ਦਾ ਮਾਮਲਾ ਦਰਜ ਹੋਇਆ, 2 ਸਾਲ ਹੋ ਗਏ, ਕੋਈ ਗਵਾਹੀਆਂ ਨਹੀਂ ਹੋਈਆਂ, ਕੋਈ ਚਾਰਜ ਸ਼ੀਟ ਨਹੀਂ ਪੇਸ਼ ਹੋਈ ਤੇ ਹੁਣ ਅਦਾਲਤ ਨੇ ਨਾਲ ਤਾਂ ਜ਼ਮਾਨਤ ਦਿੱਤੀ ਹੈ ਤੇ ਨਾਲੇ ਕਾਫੀ ਟਿੱਪਣੀਆਂ ਵੀ ਕੀਤੀਆਂ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਆਨੰਦਪ੍ਰੀਤ ਜੀ, 2 ਸਾਲ ਪਹਿਲਾਂ 2023 'ਚ ਉਹ ਬੰਦਾ ਫੜਿਆ ਗਿਆ ਸੀ। ਉਹਨੇ ਅਦਾਲਤ ਵਿੱਚ ਜਾ ਕੇ ਜ਼ਮਾਨਤ ਦੀ ਅਰਜ਼ੀ ਲਾਈ, ਸਰਕਾਰੀ ਵਕੀਲ ਨੇ ਅਰਜ਼ੀ ਦਾ ਵਿਰੋਧ ਕੀਤਾ। ਫਿਰ ਉਹਦੇ ਕੇਸ ਦੀ ਮੈਰਿਟ ਵੇਖੀ ਗਈ। ਹਾਈ ਕੋਰਟ ਦੇ ਮਾਣਯੋਗ ਜੱਜ ਸਾਹਿਬ ਨੇ ਆਖਿਆ ਕਿ ਇਸ ਕੇਸ ਦੇ ਵਿੱਚ ਇਹ ਠੀਕ ਹੈ ਕਿ ਬੰਦਾ ਨਸ਼ੀਲੇ ਪਦਾਰਥਾਂ ਦੇ ਧੰਦੇ ਨਾਲ ਜੁੜਿਆ ਤੁਸੀਂ ਦੱਸਿਆ, ਪਰ ਜੇ ਦੱਸਿਆ ਤੇ ਇਹਦੇ ਖਿਲਾਫ ਕੇਸ ਪੂਰੀ ਤਰ੍ਹਾਂ ਪੇਸ਼ ਹੋਣਾ ਚਾਹੀਦਾ, ਜਿਸ ਤਰ੍ਹਾਂ ਪੇਸ਼ ਹੋਣਾ ਚਾਹੀਦਾ ਉਹ ਪੇਸ਼ ਕੀਤਾ ਨਹੀਂ ਗਿਆ। ਹੁਣ ਤੱਕ ਸਿਰਫ 3 ਗਵਾਹ ਪੇਸ਼ ਹੋਏ ਆ 16 ਦੇ ਵਿੱਚੋਂ ਤੇ 13 ਅਜੇ ਰਹਿੰਦੇ ਆ।
ਹੁਣ ਤੱਕ 27 ਵਾਰ ਇਸ ਕੇਸ ਦੀ ਸੁਣਵਾਈ ਹੋਈ ਹੈ, 27 ਟਾਈਮਸ। ਉਹ ਕਹਿੰਦੇ ਜਿਹੜੇ ਕੇਸ ਦੀ ਸੁਣਵਾਈ 27 ਵਾਰ ਹੋਈ ਆ ਔਰ 2 ਸਾਲਾਂ ਤੋਂ ਵੱਧ ਹੋ ਗਏ ਚੱਲਦਿਆਂ, ਬੰਦਾ ਜੇਲ੍ਹ 'ਚ ਬੈਠਾ ਤੇ ਉਹਦੇ ਵਿੱਚ ਗਵਾਹੀਆਂ ਨਹੀਂ ਹੋ ਰਹੀਆਂ। ਅਦਾਲਤ ਨੇ ਇਹ ਵੀ ਆਖਿਆ ਕਿ ਗਵਾਹ ਕੋਈ ਪ੍ਰਾਈਵੇਟ ਨਹੀਂ, ਜਿਹੜੇ ਗਵਾਹੀਆਂ ਨਹੀਂ ਦੇਣ ਜਾਂਦੇ ਉਹ ਪੁਲਿਸ ਦੇ ਆਪਣੇ ਛੋਟੇ ਮੁਲਾਜ਼ਮ, ਦਰਮਿਆਨੇ ਮੁਲਾਜ਼ਮ ਤੇ ਵੱਡੇ ਅਫਸਰ ਆ, ਉਹ ਕਿਉਂ ਨਹੀਂ ਜਾ ਰਹੇ? ਜੇ ਬਾਹਰ ਦਾ ਕੋਈ ਗਵਾਹੀ ਦੇਣ ਨਾ ਜਾਵੇ ਤੇ ਤੁਸੀਂ ਸਖਤੀ ਕਰਦੇ ਹੋ, ਪਰ ਤੁਹਾਡੇ ਆਪਣੇ ਮੁਲਾਜ਼ਮ ਹੀ ਗਵਾਹੀ ਦੇਣ ਨਹੀਂ ਜਾ ਰਹੇ, ਤੇ ਇਸ ਬੰਦੇ ਨੂੰ ਫਿਰ ਬਿਨਾਂ ਵਜ੍ਹਾ ਅਸੀਂ ਜੇਲ੍ਹ ਵਿੱਚ ਕਿੱਦਾਂ ਰੱਖ ਸਕਦੇ ਹਾਂ ਤੇ ਕਿੰਨਾ ਚਿਰ ਰੱਖ ਸਕਦੇ ਹਾਂ? ਇਸ ਗੱਲ ਨੂੰ ਆਧਾਰ ਮੰਨ ਕੇ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ। ਇਹਦੇ ਤੋਂ Punjab ਪੁਲਿਸ ਨੂੰ ਸਬਕ ਸਿੱਖਣਾ ਚਾਹੀਦਾ, ਉੱਪਰਲੇ ਅਫਸਰਾਂ ਨੂੰ ਚਾਹੀਦਾ ਕਿ ਜੇ Punjab ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਲੜਨਾ, ਇਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਵੀ ਕਈ ਕਿਸਮ ਦੇ ਨੁਕਸ ਨਿਕਲਦੇ ਪਏ ਆ। ਪਰ ਮੈਂ ਫਿਰ ਕਹਾਂ ਕਿ ਜਿੱਦਾਂ ਆਪੋਜੀਸ਼ਨ ਕਹਿੰਦੀ ਕੁਛ ਨਹੀਂ ਹੋ ਰਿਹਾ, ਉਹ ਗੱਲ ਨਹੀਂ। ਸਿੱਟੇ ਵੱਧ ਨਹੀਂ ਨਿਕਲੇ, ਘੱਟ ਨਿਕਲੇ ਸਹੀ, ਪਰ ਕੁਝ ਨਿਕਲੇ ਤਾਂ ਹੈਗੇ ਆ, ਤਾਂ ਪਿੰਡਾਂ ਤੱਕ ਵੀ ਲੋਕ ਮੰਨਦੇ ਆ। ਪਹਿਲਾਂ ਵਾਲੀ ਗੱਲ ਨਹੀਂ, ਫਰਕ ਤਾਂ ਕੋਈ ਨਾ ਕੁਝ ਪਿਆ, ਨਹੀਂ ਨੋਟ ਕਰਨਾ ਕੋਈ ਨਾ ਕਰੇ, ਪਰ ਜੋ ਕੁਝ ਹੋ ਸਕਦਾ ਸੀ ਉਹ ਨਹੀਂ ਹੋ ਰਿਹਾ। ਇਸ ਕਰਕੇ ਨਹੀਂ ਹੋ ਰਿਹਾ ਕਿ ਜਿਹੜੇ ਬੰਦੇ ਫੜੇ ਜਾਂਦੇ ਆ, ਪੁਲਿਸ ਵਾਲੇ ਉਹਨਾਂ ਦੇ ਖਿਲਾਫ ਗਵਾਹੀਆਂ ਦੇਣ ਨਹੀਂ ਜਾਂਦੇ। ਇਹ ਇੱਕ ਬੜਾ ਪੁਰਾਣਾ ਰਿਵਾਜ ਆ। ਜਦੋਂ ਅਜੇ ਹੁਣ ਵਾਲੇ ਨਸ਼ੇ ਕਿਸੇ ਨੇ ਨਹੀਂ ਸੀ ਸੁਣੇ, ਚਿੱਟਾ ਕਿਸੇ ਨੇ ਨਹੀਂ ਸੀ ਸੁਣਿਆ, ਹੈਰੋਇਨ ਕਿਸੇ ਨੇ ਨਹੀਂ ਸੀ ਸੁਣਿਆ, ਉਦੋਂ ਅਸੀਂ ਇਹ ਜਾਣਦੇ ਹੁੰਦੇ ਸਾਂ ਕਿ ਅਫੀਮ ਦਾ ਕੇਸ ਹੋਵੇ, ਪੋਸਤ ਡੋਡੇ ਭੁੱਕੀ ਦਾ ਕੇਸ ਹੋਵੇ, ਅਦਾਲਤ ਵਿੱਚ ਜਾ ਕੇ ਪ੍ਰਾਈਵੇਟ ਗਵਾਹ ਤਾਂ ਮਾੜੀ ਮੋਟੀ ਗਵਾਹੀ ਦੇ ਆਉਂਦੇ ਸੀ, ਪੁਲਿਸ ਤੋਂ ਡਰਦੇ ਦੇ ਆਉਂਦੇ ਸੀ, ਗਵਾਹੀ ਨਾ ਦਿੱਤੀ ਤੇ ਪੁਲਿਸ ਤੰਗ ਕਰੇਗੀ। ਪਰ ਜਿਹੜੇ ਪੁਲਿਸ ਦੇ ਮੁਲਾਜ਼ਮ ਹੁੰਦੇ ਸੀ ਹੇਠਲੇ ਸਿਪਾਹੀ, ਹਵਾਲਦਾਰ, ਥਾਣੇਦਾਰ, ਇੰਸਪੈਕਟਰ, ਕਦੇ-ਕਦੇ ਕੋਈ ਡੀਐਸਪੀ ਵੀ, ਉਹ ਗਵਾਹੀ ਦੇ ਬਦਲੇ ਮੋਟਾ ਮਾਲ ਚੁੱਕ ਕੇ ਜਾਂ ਤਾਂ ਕਹਿੰਦੇ ਸੀ ਜੀ ਸਮਾਂ ਹੀ ਇੰਨਾ ਹੋ ਗਿਆ, ਸਾਨੂੰ ਤਾਂ ਹੁਣ ਗੱਲ ਹੀ ਸਾਰੀ ਭੁੱਲ ਗਈ ਆ, ਪਤਾ ਨਹੀਂ ਉਸ ਦਿਨ ਕੀ ਹੋਇਆ ਸੀ, ਸਾਨੂੰ ਪਤਾ ਨਹੀਂ ਇਹਨੇ ਚਿੱਟੀ ਪੱਗ ਬੰਨ੍ਹੀ ਸੀ ਕਿ ਨੀਲੀ ਬੰਨ੍ਹੀ ਸੀ, ਬੰਨ੍ਹੀ ਤੇ ਹੈ ਸੀ ਕੋਈ, ਜਾਂ ਸ਼ਾਇਦ ਇਹਨੇ ਸਾਫਾ ਬੰਨ੍ਹਿਆ ਹੋਣਾ। ਉਹ ਇੱਦਾਂ ਦੀ ਗਵਾਹੀ ਦੇ ਆਉਂਦੇ ਸੀ ਕਿ ਬੰਦਾ ਛੁੱਟ ਜਾਵੇ, ਔਰ ਜਾਣਬੁੱਝ ਕੇ ਕਰਦੇ ਸੀ ਇਸ ਤਰ੍ਹਾਂ। ਹੁਣ ਉਹ ਦੌਰ ਨਹੀਂ, ਅੱਜ ਦੇ ਦੌਰ ਵਿੱਚ ਜਦੋਂ ਸਰਕਾਰ ਵੀ ਕਹਿੰਦੀ ਆ ਕਿ ਸਖਤੀ ਕਰਨੀ ਆ, ਨਸ਼ੀਲੇ ਪਦਾਰਥਾਂ ਦਾ ਕੋਈ ਤਸਕਰ, ਕੋਈ ਡੀਲਰ, ਕੋਈ ਅੱਗੇ ਸਪਲਾਇਰ, ਕੋਈ ਪੁੜੀਆਂ ਵੇਚਣ ਵਾਲਾ ਛੱਡਣਾ ਨਹੀਂ। ਉਸ ਦੌਰ ਵਿੱਚ ਵੀ ਜੇ ਪੁਲਿਸ ਵਾਲੇ ਗਵਾਹੀਆਂ ਦੇਣ ਵਾਸਤੇ ਨਹੀਂ ਜਾਂਦੇ ਤੇ ਇਹਦਾ ਮਤਲਬ ਮਿਲੀ ਭੁਗਤ ਦਾ ਮਾਮਲਾ, ਲੈਣ ਦੇਣ ਕਿਤੇ ਨਾ ਕਿਤੇ ਹੋ ਗਿਆ ਹੋ ਸਕਦਾ, ਇਹਨੂੰ ਚੈੱਕ ਕਰਨਾ ਚਾਹੀਦਾ। ਪਰ ਇੱਕ ਗੱਲ ਇਹਦੇ ਵਿੱਚ ਆਨੰਦਪ੍ਰੀਤ ਜੀ ਹੋਰ ਵੀ ਆ, ਜਾ ਕੇ ਥਾਣਿਆਂ 'ਚ ਵੇਖਿਆ ਜਾਵੇ, ਜਿਹੜੇ ਥਾਣੇ ਦੇ ਵਾਸਤੇ 90 ਮੁਲਾਜ਼ਮਾਂ ਦੀ ਸਟਰੈਂਥ ਮਨਜ਼ੂਰ ਆ, ਜੇ ਉਹਦੇ 60 ਹੋਣ ਜਾਂ 50 ਬੈਠੇ ਹੋਣ, ਅੱਗੇ ਥਾਣੇ ਦੇ ਬਾਹਰ ਸੰਤਰੀ ਹੁੰਦਾ ਸੀ, ਹੁਣ ਬਹੁਤ ਸਾਰੇ ਥਾਣਿਆਂ 'ਚ ਜੇ ਕਿਸੇ ਨੂੰ ਕੰਮ ਪਵੇ ਉੱਥੇ ਚਲਾ ਜਾਵੇ, ਬਾਹਰ ਸੰਤਰੀ ਨਹੀਂ ਹੁੰਦਾ। ਜਿਹੜਾ ਅੰਦਰ ਮੁਨਸ਼ੀ ਬੈਠਾ ਉਹੀ ਆਪਣੇ ਕੋਲ ਇੱਕ AK-47 ਰੱਖ ਕੇ ਬੈਠਾ, ਉਹੀ ਸੰਤਰੀ ਆ, ਉਹੀ ਤਫਤੀਸ਼ੀ ਅਫਸਰ ਆ, ਉਹੀ ਮੁਨਸ਼ੀ ਆ, ਸਾਰਾ ਕੁਝ ਉਹ ਕਰਦਾ, ਆਏ ਗਏ ਫੋਨ ਵੀ ਉਹ ਸੁਣਦਾ। ਉਹ ਇਸ ਕਰਕੇ ਕਿ ਥਾਣਿਆਂ ਦੇ ਵਿੱਚ ਲੋੜ ਜੋਗੇ ਮੁਲਾਜ਼ਮ ਨਹੀਂ। ਪਿਛਲੀਆਂ ਘੱਟੋ ਘੱਟ 3 ਸਰਕਾਰਾਂ, 2 ਅਕਾਲੀਆਂ ਦੀਆਂ ਤੇ ਇੱਕ ਕਾਂਗਰਸ ਦੀ, ਉਹਨਾਂ ਦੇ ਵਕਤ ਬੰਦੇ ਰਿਟਾਇਰ ਜ਼ਿਆਦੇ ਹੋਏ ਗਏ, ਭਰਤੀ ਘੱਟ ਕੀਤੇ। ਉਹਦੇ ਨਾਲ Punjab ਪੁਲਿਸ ਦੀ ਜਿੰਨੀ ਨਫਰੀ 2008 ਵਿੱਚ ਸੀ, ਅੱਜ ਦੇ ਤਰੀਕ ਵਿੱਚ ਉਹਦੇ ਨਾਲੋਂ ਮਤਲਬ ਅੱਧੀ ਤਾਂ ਨਹੀਂ ਮੈਂ ਕਹਿੰਦਾ, ਪਰ ਪੌਣੀ ਤੋਂ ਥੱਲੇ ਆ ਗਈ ਹੈ। ਥਾਣਿਆਂ ਵਿੱਚ ਹੋਰ ਥਾਵਾਂ ਦੇ ਉੱਤੇ ਡਿਊਟੀ ਵਾਸਤੇ ਮੁਲਾਜ਼ਮ ਵੀ ਘੱਟ ਹੈ। Punjab ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਕਿ ਡਿਊਟੀਆਂ ਸੌਖੀਆਂ ਕਰ ਸਕਣ ਤੇ ਇਹ ਜ਼ਿੰਮੇਵਾਰੀ ਨਿਭਾ ਸਕਣ।
ਜੀ ਪੰਨੂ ਸਾਹਿਬ, ਇੱਕ ਮਾਮਲਾ ਅਦਾਲਤ ਦੇ ਹੋਰ ਧਿਆਨ ਦੇ ਵਿੱਚ ਆਇਆ, ਉਹ ਇਹ ਸੀਗਾ ਕਿ ਇੱਕ ਜੰਗ ਦੇ ਦੌਰਾਨ ਇੱਕ ਜਵਾਨ ਸੀਗਾ, ਉਹ ਜ਼ਖਮੀ ਹੋ ਗਿਆ, ਪਰ ਉਹ ਫਰੰਟ ਲਾਈਨ ਤੇ ਨਹੀਂ ਸੀ ਲੜ ਰਿਹਾ, ਪਰ ਉਹ ਪਿਛਲੇ ਫੌਜ ਦੀ ਮਦਦ ਕਰ ਰਿਹਾ ਸੀਗਾ ਰਾਸ਼ਨ ਵਗੈਰਾ ਜਾਂ ਹੋਰ ਕਿਸੇ ਕੰਮ ਵਾਸਤੇ। ਤੇ ਉਹ ਜ਼ਖਮੀ ਜਦੋਂ ਹੋ ਗਿਆ ਤਾਂ ਉਹਨੇ ਜਿਹੜੇ ਬੈਨੀਫਿਟਸ ਹੁੰਦੇ ਨੇ ਉਹ ਮੰਗੇ ਨੇ ਆਰਮੀ ਤੋਂ, ਉਹਨਾਂ ਨੇ ਮਨਾ ਕਰ ਦਿੱਤਾ। ਇਹ ਮਾਮਲਾ ਅਦਾਲਤ ਕੋਲੇ ਪਹੁੰਚ ਗਿਆ। ਹੁਣ ਅਦਾਲਤ ਨੇ ਕਿਹਾ ਕਿ ਉਹ ਸਾਰੇ ਬੈਨੀਫਿਟ ਉਹਨਾਂ ਨੂੰ ਦਿਓ। ਇਹ ਪੂਰਾ ਮਾਮਲਾ ਕੀ ਹੈ ਜੀ?
ਨੰਦਪ੍ਰੀਤ ਜੀ, ਉਹ ਮਾਮਲਾ ਸਿੱਧੀ ਜੰਗ ਦਾ ਨਹੀਂਗਾ, ਇਨਡਾਇਰੈਕਟ ਜੰਗ ਦਾ। ਜਿਹੜੀ ਇਸ ਵੇਲੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦ ਦੇ ਖਿਲਾਫ ਜੰਗ ਚੱਲਦੀ ਆ, ਉਹ ਬੰਦਾ ਉਹਦੇ 'ਚ ਡਿਊਟੀ ਤੇ ਸੀ। ਉੱਥੇ ਜਿਹੜੇ ਲੜਾਈ ਲੜਦੇ ਆ, ਜ਼ਖਮੀ ਹੁੰਦੇ, ਮਾਰੇ ਜਾਂਦੇ ਆ, ਉਹਨਾਂ ਨੂੰ ਜੰਗ ਵਰਗੀਆਂ ਹਾਲਤਾਂ ਜਿਹੜੇ ਬੈਨੀਫਿਟ ਮਿਲਦੇ ਫੌਜ ਦੇ ਜਵਾਨਾਂ ਨੂੰ, ਉਹ ਸਾਰੇ ਮਿਲਦੇ ਆ। ਉਹਨਾਂ ਵਿੱਚੋਂ ਜੇ ਕੋਈ ਡਿਊਟੀ ਕਰਦਿਆਂ ਡਿੱਗ ਕੇ ਸੱਟ ਲੱਗ ਕੇ ਵੀ ਜ਼ਖਮੀ ਹੋ ਜਾਏ ਤੇ ਉਹਨੂੰ ਉਹ ਪੂਰੇ ਮਿਲਦੇ ਆ। ਇਹਨੂੰ ਇਸ ਕਰਕੇ ਨਹੀਂ ਮਿਲੇ ਕਿ ਇਹ ਅਸਲ 'ਚ ਬੰਦੂਕ ਚਲਾਉਣ ਦੀ ਡਿਊਟੀ ਨਹੀਂ ਸੀ ਦੇ ਰਿਹਾ, ਸਿੱਧੀ ਲੜਾਈ ਨਹੀਂ ਸੀ ਲੜ ਰਿਹਾ। ਇਹਨੂੰ ਭੇਜਿਆ ਗਿਆ ਸੀ ਤਕਰੀਬਨ 100 ਕਿਲੋਮੀਟਰ ਦੂਰ ਮਿੱਟੀ ਦਾ ਤੇਲ ਲੈਣ ਵਾਸਤੇ, ਕਿਉਂਕਿ ਯੂਨਿਟ ਵਿੱਚ ਜਿੱਥੇ ਜੰਗਲ 'ਚ ਬੈਠੇ ਸੀ ਉੱਥੇ ਬਿਜਲੀ ਸਪਲਾਈ ਹੈ ਨਹੀਂ ਸੀ ਤੇ ਇਹਨਾਂ ਨੂੰ ਮਿੱਟੀ ਦੇ ਤੇਲ ਨਾਲ ਹੀ ਆਪਣੇ ਤੰਬੂਆਂ ਵਿੱਚ ਤੇ ਹੋਰ ਥਾਵਾਂ ਦੇ ਉੱਤੇ ਰੋਸ਼ਨੀ ਵੀ ਕਰਨੀ ਪੈਂਦੀ ਤੇ ਕਈ ਕੰਮ ਹੋਰ ਵੀ ਸੀ। ਆਉਂਦਿਆਂ ਗੱਡੀ ਉਲਟ ਗਈ ਤੇ ਸੱਟ ਲੱਗ ਗਈ। ਇਹਨੇ ਆਖਿਆ ਜੀ ਮੇਰੀ ਯੂਨਿਟ ਵਿੱਚ ਜਿੰਨੇ ਲੋਕ ਡਿਊਟੀ ਕਰਦੇ ਜ਼ਖਮੀ ਹੋਏ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਜੰਗੀ ਬੈਨੀਫਿਟਸ ਮਿਲੇ, ਮੈਨੂੰ ਵੀ ਮਿਲਣੇ ਚਾਹੀਦੇ ਆ। ਜਵਾਬ ਅੱਗੋਂ ਇਹ ਮਿਲਿਆ ਕਿ ਤੂੰ ਬੰਦੂਕ ਦੀ ਲੜਾਈ ਵਾਲੀ ਡਿਊਟੀ ਨਹੀਂ ਸੀ ਕਰਦਾ ਪਿਆ, ਤੂੰ ਤਾਂ ਸਪਲਾਈ ਲੈਣ ਗਿਆ ਸੀ। ਲੜਾਈ ਤੇ ਸਪਲਾਈ 'ਚ ਫਰਕ ਹੁੰਦਾ। ਤੇਰੀ ਜਿਹੜੀ ਸੱਟ ਹੈ ਹਾਦਸੇ ਲੱਗੀ, ਇਸ ਕਰਕੇ ਤੈਨੂੰ ਹਾਦਸੇ ਵਾਲੇ ਨੂੰ ਉਹ ਜਿਹੜਾ ਬੈਨੀਫਿਟ ਆ ਨਹੀਂ ਮਿਲ ਸਕਦਾ। ਇਹ ਗੱਲ 2012 ਦੀ ਆ। ਉਹ ਫੌਜ ਦੇ ਟ੍ਰਿਬਿਊਨਲ ਕੋਲ ਗਿਆ, ਟ੍ਰਿਬਿਊਨਲ ਨੇ ਆਖਿਆ ਕਿ ਇਹਨੂੰ ਸਾਰੇ ਬੈਨੀਫਿਟਸ ਮਿਲਣੇ ਚਾਹੀਦੇ ਆ। ਫੌਜ ਨੇ ਅੱਗੇ ਅਪੀਲ ਕਰਤੀ ਹਾਈ ਕੋਰਟ 'ਚ। ਹੁਣ ਹਾਈ ਕੋਰਟ ਨੇ ਆਖਿਆ ਕਿ ਮਿਲਣੇ ਚਾਹੀਦੇ ਆ, ਕਿਉਂਕਿ ਬੰਦਾ ਭਾਵੇਂ ਜੰਗ ਲੜਦਾ ਨਹੀਂ ਜ਼ਖਮੀ ਹੋਇਆ, ਪਰ ਜੰਗ ਵਾਲਿਆਂ ਦੀ ਡਿਊਟੀ ਕਰਦਾ ਹੀ ਉਹਨਾਂ ਵਾਸਤੇ ਰਾਸ਼ਨ ਸਪਲਾਈ ਆਦਿ ਦੇ ਕੰਮ ਜਿਹੜੇ ਆ, ਮਿੱਟੀ ਦਾ ਤੇਲ ਲੈਣ ਗਿਆ ਭਾਵੇਂ ਜ਼ਖਮੀ ਹੋਇਆ, ਪਰ ਇਹ ਡਿਊਟੀ ਕਰਦਿਆਂ ਉਸੇ ਦੌਰਾਨ ਹੀ ਜ਼ਖਮੀ ਹੋਇਆ ਨੂੰ ਪੂਰੇ ਬੈਨੀਫਿਟਸ ਦਿਓ। ਮਾੜੀ ਗੱਲ ਇਹ ਹੈ ਕਿ 2012 ਦੀ ਘਟਨਾ ਹੁਣ 2025 'ਚ ਜਾ ਕੇ ਹੁਕਮ ਹੋਇਆ। ਪਤਾ ਨਹੀਂ ਫੌਜ ਇਹਨੂੰ ਵੀ ਚੈਲੰਜ ਕਰਨ ਵਾਸਤੇ ਜੇ ਸੁਪਰੀਮ ਕੋਰਟ ਚਲੀ ਗਈ ਤੇ 5 ਸਾਲ ਹੋਰ ਲੰਘ ਜਾਣਗੇ। 13 ਸਾਲ ਬਾਅਦ ਇਨਸਾਫ ਮਿਲਿਆ, ਉਹ ਵੀ ਅਜੇ ਸਿਰੇ ਲੱਗਣ ਦੀ ਪੂਰੀ ਆਸ ਨਹੀਂ।
ਬਹੁਤ ਸ਼ੁਕਰੀਆ ਪੰਨੂ ਸਾਹਿਬ, ਸਮਾਂ ਦਿੱਤਾ ਜੀ, ਧੰਨਵਾਦ।
ਜੀ। ਬਹੁਤ ਮਿਹਰਬਾਨੀ, ਸ਼ੁਕਰੀਆ।
ਤਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ, ਟਿੱਪਣੀਆਂ ਦਾ ਸਾਨੂੰ ਹਰ ਰੋਜ਼ ਦੀ ਤਰ੍ਹਾਂ ਇੰਤਜ਼ਾਰ ਰਹੇਗਾ। ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।